ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਵਹਿੜ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਤਾਜ਼ੀ ਸੂਈ ਆ, ਸੂਈ ਨੂੰ ਹਜੇ ਥੋੜਾ ਟਾਈਮ ਹੀ ਹੋਇਆ। ਬਾਕੀ ਡਿਟੇਲ ਆਪਾਂ ਬਾਈ ਸੁਖਚੈਨ ਤੋਂ ਪਤਾ ਕਰਦੇ ਹਾਂ। ਕੀ ਹਾਲ ਆ ਬਾਈ ਸੁਖਚੈਨ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਅੱਜ ਬਾਈ ਆਪਣੇ ਦਰਸ਼ਕਾਂ ਵਾਸਤੇ ਕੀ ਤੋਹਫਾ ਲੈ ਕੇ ਆਏ ਹੋ?
ਦੂਜਾ ਸੂਆ ਵੈੜ ਵੀਰੇ, ਜਮਾ ਬਿਲਕੁਲ ਤਾਜ਼ੀ ਸੂਈ ਹੋਈ, ਜੇਰ ਹਜੇ ਪੈਣੀ ਬਾਕੀ ਹੈ। ਜੇਰ ਦੀ ਪ੍ਰੋਪਰ ਆਪਾਂ ਵੀਡੀਓ ਬਣਾ ਕੇ ਦੇਵਾਂਗੇ। ਤੇ ਮੇਨ ਗੱਲ ਵੀ ਇਹਦਾ 2.5 ਤੋਂ 3 ਕਿਲੋ ਦੁੱਧ ਆਪਣਾ ਕੱਢਿਆ ਵਾਗਾ।
ਠੀਕ ਹੈ। 2.5 ਤੋਂ ਹੁਣ ਕੱਢਿਆ ਹੋਇਆ ਮਤਲਬ ਕਿ?
ਵੀ ਜੇਰ ਪਈ ਸੌਖੀ ਹੋਵੇਗੀ। ਹਾਂ, 2.5-3 ਕਿਲੋ ਆਪਣਾ ਕੱਢਿਆ ਵਾ। ਆਪਣਾ ਵੀਡੀਓ ਦਾ ਕੋਈ ਇਰਾਦਾ ਨਹੀਂ ਸੀ, ਬਸ ਵੈਸੇ ਬੈਠੇ ਬੈਠੇ ਦੀ ਰਾਏ ਹੋ ਗਈ, ਆਪਾਂ ਪਾਤੀ।
ਠੀਕ ਹੈ।
ਕੋਈ ਆਪਾਂ ਐ ਨਹੀਂ ਹੈਗਾ ਕਿ ਵੀ ਛੱਡੀ ਹੋਈ ਹੈ ਇਹ, ਕੋਈ ਬੰਦਾ ਜੱਜਮੈਂਟ ਲਾਊਗਾ। ਇਹਦਾ 2 ਤੋਂ 2.5 ਕਿਲੋ ਆਪਾਂ ਕੱਢਿਆ ਵਾ ਬੱਚੇ ਨੂੰ ਪਿਆ ਕੇ।
ਠੀਕ ਹੈ। ਕਿੰਨਵੇਂ ਸੂਏ ਆ?
ਇਹ ਓਰੀਜਨਲ ਦੂਜਾ ਸੂਆ ਵੀਰੇ, ਕੋਈ ਮੰਨ ਲੈ ਇਹਨੂੰ ਤੀਜਾ, ਕੋਈ ਮੰਨ ਲੈ ਚੌਥਾ ਨਾ। ਕਿਸੇ ਦੇ ਮੰਨਣ ਤੇ ਹੁਣ ਆਪਾਂ ਕਿਸੇ ਦੇ ਦਿਮਾਗ ਤੇ ਤਾਂ ਕੀ ਡਿਪੈਂਡ ਕਰ ਸਕਦੇ ਹਾਂ ਵੀਰੇ।
ਠੀਕ ਹੈ। ਠੀਕ ਹੈ।
ਇਹ ਤਾਂ ਆਪਾਂ ਆਪਣਾ ਦਿਮਾਗ, ਆਪਾਂ ਆਪਣੀ ਸੋਚ ਹੈ ਨਾ, ਬੰਦਾ ਚੰਗਾ ਸੋਚ ਲੇ, ਮਾੜਾ ਸੋਚ ਲੇ।
ਤੇ ਸੁਖਚੈਨ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਵੀਰੇ ਇਹ 15 ਕਿਲੋ ਜਮਾ ਐਨ ਟਕਾ ਕੇ ਦੇਣਾ ਇਹਨੇ। 15 ਕਿਲੋ ਵਾਲਾ ਕੋਈ ਰੌਲਾ ਨਹੀਂ ਹੈਗਾ। ਕੋਈ ਮੰਨ ਲੈ 10 ਕਿਲੋ, ਕੋਈ ਮੰਨ ਲੈ 12 ਕਿਲੋ, ਪਰ ਆਪਣੇ ਕੋਲੇ ਵੀਰੇ 16-17 ਕਿਲੋ ਦੀ ਗਾਰੰਟੀ ਤੇ ਵੀ ਆ ਵਾ, 15 ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ।
ਤੇ ਲੱਤ ਛੱਡ ਤਾਂ ਨਹੀਂ ਚੱਕਦੀ?
ਲੱਤ ਛੱਡਤਾ ਵੀਰੇ, ਕਰਮ ਵਾਲੀ ਨੇ ਸਿੱਖੀ ਵੀ ਨਹੀਂ ਵੀ ਕਿਵੇਂ ਮਾਰਦੇ ਹੁੰਦੇ ਆ।
ਆ ਦੇਖੋ ਬਾਈ, ਤੁਹਾਨੂੰ ਬਹਿ ਕੇ ਦਿਖਾਉਂਦਾ ਸੁਖਚੈਨ, ਧਾਰਾਂ ਧੂਰਾਂ ਮਾਰਦਾ ਚੰਗਿਆ ਬਾਈ। ਥਣ ਲੇਵਾ ਬਹੁਤ ਵਧੀਆ ਹੈਗਾ, ਪੋਲਾ ਥਣ ਆ ਹਨਾ, ਧਾਰ ਜਿਵੇਂ ਮਰਜ਼ੀ ਮਾਰੀ ਜਾਓ।
ਬਾਈ। ਚਵਾਈ ਚਬੂਈ ਇੱਕ ਚਵਾਈ ਚਬੂਈ ਇੱਕ ਨੰਬਰ ਆ ਗਈ, ਚਵਾਈ ਕਰਨੀ ਹੋਈ ਆਪਣੀ ਗਾਂ ਵਾਲੀ ਹੋਈ।
ਠੀਕ ਹੈ। ਆ ਤੁਸੀਂ ਦੇਖ ਲਓ ਸਕਰੀਨ ਤੇ ਬਾਈ, ਜਮਾ ਫੁੱਲ ਵਰਗੀ ਹੈ ਯਾਰ, ਖਿੱਲਾਂ ਵਰਗੀ ਧਾਰ ਹਨਾ।
ਵੀਰੇ ਤਿੰਨ, ਇੱਕ ਤਾਂ ਕਹਿੰਦੇ ਨੇ ਦੋ ਪਾਸੇ ਬਹਿ ਕੇ ਚੋਲਿਓ, ਆਪਣੀ ਗਾਂ ਨੂੰ ਤਿੰਨ ਪਾਸੇ ਬਹਿ ਕੇ ਚੋਲਿਓ, ਮਗਰ ਦੀ ਬੰਦਾ ਬਹਿ ਕੇ ਚੋਲੇ, ਐ ਨਹੀਂ ਕੋਈ ਚੱਕਰ।
ਹਾਂ ਠੀਕ ਹੈ। ਆ ਦੇਖੋ ਬਾਈ ਤੁਸੀਂ ਯਾਰ, ਗਾਂ ਪੈਰ ਵੀ ਨਹੀਂ ਹਿਲਾਉਂਦੀ ਹਨਾ। ਧਾਰਾਂ ਧੂਰਾਂ ਦੇਖੋ ਤੁਸੀਂ। ਬਾਕੀ ਲੇਵਾ ਤੁਸੀਂ ਐ ਹਿਸਾਬ ਲਾਓ ਵੀ ਦੁੱਧ ਕੱਢਿਆ ਹੋਇਆ ਹਜੇ ਤਾਂ, ਲੇਵਾ ਲੂਵਾ ਚੰਗਾ ਗਾ ਬੈੜੀ ਦਾ।
ਜੇ ਕਹੋ ਮਗਰ ਦੀ ਬਹਿ ਕੇ ਚੋਣ ਵਾਲਾ ਬਾਈ, ਕੋਈ ਮਗਰ ਦੀ ਬਹਿ ਕੇ ਵੀ ਚੋਲੇ। ਆਪਣੀ ਗਾਂ ਦੀ ਖਾਸੀਅਤ ਹੋਊਗੀ, ਆਪਣੀ ਗਾਂ ਕਿਸੇ ਦੇ ਘਰੇ ਜਾ ਕੇ ਲੱਤ ਛਾੜ ਕਰੂਗੀ, ਆਪਾਂ ਗਾਂ ਵਾਪਸ ਲਵਾਂਗੇ ਵੀਰੇ, ਸਮੇਤ ਕਿਰਾਇਆ ਦੇਵਾਂਗੇ।
ਠੀਕ ਹੈ। ਤੇ ਮਗਰ ਕੀ ਹੈ ਇਹਦੇ?
ਮਗਰ ਵੀਰੇ ਬਾਕੀ ਪੁੱਛਦਾ ਬੱਚਾ ਦਿੱਤਾ ਯਾਰ, ਜੇ ਬੱਚੀ ਹੁੰਦੀ ਗਾਈ ਨਹੀਂ ਵੇਚ ਦੇਤੀ।
ਆਹ ਹਾਏ, ਬੱਚਾ ਦੇਖੋ ਤੁਸੀਂ ਬਾਈ, ਪਿਓਰ ਜਮਾਂ ਐਨ HF ਦਾ।
ਰਮਾਡਾ ਦਾ ਸੀਮਨ ਲੱਗਿਆ ਹੋਇਆ ਸੀ ਬਾਈ, ਕਹਿੰਦੇ 70% ਇਹਦੇ ਬੱਚੀ ਦੇ ਚਾਂਸ ਸੀਗੇ, 30% ਬੱਚੇ ਦੇ ਚਾਂਸ ਸੀਗੇ।
ਠੀਕ ਹੈ। ਚਲੋ ਤਾਂ ਕਰਮਾਂ ਤੇ ਡਿਪੈਂਡ ਕਰਦਾ ਨਾ ਹਨਾ।
ਹਾਂ, ਜੇ ਬੱਚੀ ਦੇ ਆਪਾਂ ਗਾਈ ਨੂੰ ਸੇਲ ਕਰਨੀ ਸੀ ਬਾਈ ਯਾਰ।
ਹਾਂ, ਬਾਕੀ ਆਪਾਂ ਬਾਈ ਤੁਹਾਨੂੰ ਵੀਡੀਓ ਤੋਰ ਕੇ ਵੀ ਦਿਖਾ ਦਿੰਦੇ ਆ।
ਬੱਚਾ ਬਹੁਤ ਨਰੋਆ ਦਿੱਤਾ ਬਈ ਯਾਰ, ਬੱਚਾ ਐਂ ਲੱਗਦਾ ਜਿੱਦਾਂ ਜਿਵੇਂ 15 ਦਿਨਾਂ ਦਾ ਹੁੰਦਾ।
ਹਾਂ, ਬੱਚਾ ਦੇਖੋ ਬਾਈ ਤੁਸੀਂ, ਸੀਮਨ ਦੀ ਕੁਆਲਿਟੀ ਚੰਗੀ ਸੀ, ਜੇ ਵੱਛੀ ਹੁੰਦੀ ਤਾਂ ਮੁੱਲ ਇਹਦਾ ਦੁੱਗਣਾ ਹੋ ਜਾਣਾ ਸੀ, ਹਿਸਾਬ ਲਾ ਲਓ।
ਫਿਰ ਤਾਂ ਬਾਈ 20,000 ਦੀ ਬੱਚੀ ਰੱਖ ਲੈਂਦੇ ਆਪਾਂ, 10 ਦੀ ਵੀ ਨਹੀਂ ਕਹਿੰਦੇ ਸੀ।
ਹਾਂ, ਤੁਸੀਂ ਦੇਖੋ ਬਾਈ, ਬੱਚਾ ਦੇਖੋ ਤੁਸੀਂ।
ਦੇਖ ਗਾਂ ਦਾ ਜ਼ੋਰ ਹੀ ਬੜਾ ਲੱਗਿਆ ਵਾ ਬਾਈ ਯਾਰ, ਵਜਨ ਹੀ ਬੜਾ ਬੱਚੇ ਚ।
ਹਾਂ, ਲੈ ਸੁਖਚੈਨ।
ਐਡਾ ਬੱਚਾ 15 ਦਿਨਾਂ ਦਾ ਹੁੰਦਾ ਵੀਰੇ।
ਠੀਕ ਹੈ। ਲੈ ਸੁਖਚੈਨ, ਤੋਰ ਕੇ ਦਿਖਾ ਦੇ ਮਾੜੀ ਜੀ ਬਾਈ।
ਬੱਚਾ ਦੇਖੋ ਕਿੰਨਾ ਨਰੋਆ। ਹਾਂ ਹਾਂ, ਤੋਰ ਕੇ ਦਿਖਾ ਦਿੰਦੇ ਵੀਰੇ।
ਲਓ ਜੀ, ਤੁਸੀਂ ਵਹਿੜ ਦੇਖੋ ਬਾਈ, ਚੰਗੀ ਵਹਿੜ ਆ,
ਬਾਕੀ ਖਾਣ ਪੀਣ ਨੂੰ ਇੰਨੀ ਖੁੱਲੀ ਆ ਬਾਈ, ਚਾਹੇ ਕੋਈ ਸਿੱਟੀ ਚੱਲ।
ਕੱਦ ਕਾਠੀ ਦੀ ਪੂਰੀ ਵਧੀਆ ਬਾਈ, ਉੱਚਾ ਲੰਮਾ ਕੱਦ ਆ, ਪੂਰੀ ਵਧੀਆ ਵਹਿੜ ਆ, ਘਰੂ ਵਹਿੜ ਆ, ਘਰੇ ਰੱਖਣ ਵਾਲੀ ਆ, ਜਿਵੇਂ ਮਰਜ਼ੀ ਤੁਸੀਂ ਚੋਈ ਜਾਇਓ।
ਥੋੜਾ ਜਿਹਾ ਵੀਰੇ ਜ਼ੋਰ ਜ਼ਿਆਦੇ ਲੱਗਿਆ ਵਾ ਗਾਂ ਦਾ, ਬੱਚਾ ਬਾਹਲਾ ਨਰੋਆ ਤੀਗਾ।
ਠੀਕ ਹੈ। ਜ਼ੋਰ ਜ਼ਿਆਦਾ ਲੱਗਾ ਹੋਣ ਕਰਕੇ ਥੋੜਾ ਜਿਹਾ ਹੋਇਆ।
ਹਾਂ,
ਬਾਕੀ ਜੇਰ ਦਾ ਬਾਈ, ਜੇਰ ਪਈ ਜਾਣੀ ਆ ਹਨਾ, ਰਿਸਕੀ ਜਾਂਦੀ ਆ, ਬਹੁਤ ਰਿਸਕ ਗਈ, ਬੈਠਿਆਂ ਨੂੰ 10 ਮਿੰਟ ਹੋ ਗਏ।
ਬਾਕੀ ਦੇਖ ਲੈ ਵੀਰੇ, ਲੈ
ਜਿਵੇਂ ਮਰਜ਼ੀ ਯਾਰ, ਕੁਛ ਮਰਜ਼ੀ ਕਰੀ ਜਾਓ, ਮੈਂ ਨੀ ਗਾ ਵੀ ਹਿੱਲ ਜੂਗੀ ਵਹਿੜ।
ਖੁੱਲੀ ਛੱਡ ਕੇ ਧਾਰਾਂ ਮਾਰੀ ਚੱਲੇ ਵੀਰੇ, ਕੋਈ ਵਹਿਮ ਹੀ ਨਾ ਮੰਨੇ।
ਬੁਗਨੀ, ਇਹਨੂੰ ਲੈਣ ਵਾਸਤੇ ਆਉਣਾ ਕਿੱਥੇ ਪਊਗਾ?
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ। ਲਓ ਬਈ, ਬਾਈ ਦਾ ਆਪਾਂ ਨੰਬਰ ਡਿਸਕ੍ਰਿਪਸ਼ਨ 'ਚ ਛੱਡ ਦਾਂਗੇ ਹਨਾ, ਤੁਸੀਂ ਫੋਨ ਤੇ ਗੱਲਬਾਤ ਕਰਕੇ ਡਿਟੇਲ ਲੈ ਸਕਦੇ। ਬੁਣੀ ਸੁਖਚੈਨ ਬਾਈ, ਆਪਾਂ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਵੀਰੇ ਦਾ 55,000 ਦੀ ਦੇਣੀ ਆ, 57,000 ਚੋਂ 2000 ਛੋੜ, 55 ਹੀ ਦੇ ਦਾਂਗੇ।
57,000 ਚੋਂ 2000 ਛੋੜ ਆ, 55 ਹੀ ਦੇ ਦਾਂਗੇ।
ਹਾਂ, 55 ਹੀ ਦੇ ਦਾਂਗੇ ਵੀਰੇ। ਹਾਂ, ਬਾਕੀ ਦੁੱਧ 15 ਕਿਲੋ ਦੂ ਵੀਰੇ।
ਲਓ
ਇੱਕ ਆਪਣੇ ਕੋਲੇ ਵੱਛੀ ਆ ਵੀਰੇ, ਕੋਈ ਸਾਂਭਣ ਵਾਲਾ ਹੋਇਆ ਵੀਰ ਹਨਾ, ਉਹਨੂੰ ਆਪਾਂ ਯਾਰ ਇਹ ਫ੍ਰੀ ਵਾਂਗੂ ਹੀ ਦੇ ਦਾਂਗੇ, 1500 ਦੀ ਵੱਛੀ ਦੇ ਦਾਂਗੇ।
1500 ਦੀ ਵੱਛੀ।
ਹਾਂ, ਵੱਛੀ ਵੀਰੇ 8 ਮਹੀਨੇ ਦੀ ਆ।
ਕਿੰਨੇ ਚਿਰ ਦੀ ਹੈ ਵੱਛੀ ਇਹ? 8 ਮਹੀਨੇ ਦੀ ਵੱਛੀ, ਪਿਓਰ ਬਲੈਕ।
ਹਾਂ,
ਜੇ ਕਿਸੇ ਮੇਰੇ ਵੀਰ ਨੂੰ ਇਹ ਵੀ ਚਾਹੀਦੀ ਹੋਈ।
ਇਹ ਜਰਸੀ ਗਾਂ ਦੀ ਤੀ, ਆਪਣੀ ਗਾਂ ਗੁਜ਼ਰ ਗਈ ਸੀ ਬਈ ਯਾਰ।
ਅੱਛਾ
ਪਹਿਲਾਂ ਨਿਆਣੀ ਤੀ, ਆਪਾਂ ਕਿਸੇ ਨੂੰ ਦਿੱਤੀ ਨਹੀਂ ਹੈਗੀ, ਮੰਗਦੇ ਤਾਂ ਹੈਗੇ ਸੀਗੇ, ਕੋਈ ਮਗਰ ਲਾਉਣ ਵਾਸਤੇ ਮੰਗਦਾ ਸੀ, ਆਪਾਂ ਉਹਨੂੰ ਦਿੱਤੀ ਨਹੀਂ ਹੈਗੀ।
ਠੀਕ ਹੈ,
ਹਾਂ, ਦੇਵਾਂਗੇ ਆਪਾਂ ਸਾਂਭਣ ਵਾਲੇ ਬੰਦੇ ਨੂੰ ਯਾਰ।
ਜਿਹੜਾ ਸਾਂਭਣ ਵਾਲਾ ਬੰਦਾ ਉਹੀ ਲੈ ਕੇ ਜਾਇਓ।
ਹਾਂ।
ਤੇ ਲਓ ਬਈ, ਆਪਣਾ ਫੇਸਬੁੱਕ ਪੇਜ ਤੇ YouTube channel Amrit dairy farm AKLIA ਬਈ, ਉਹਨੂੰ ਸਬਸਕ੍ਰਾਈਬ ਕਰ ਦਿਆ ਕਰੋ, ਨਾਲੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਦਾਂ ਦੇ ਵੀਡੀਓ ਆਪਾਂ ਤੁਹਾਨੂੰ ਦਿਖਾਉਣੇ ਰਹਿੰਦੇ ਆ। ਧੰਨਵਾਦ ਜੀ।